ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਹੈ ਕਿ ਮੌਤ ਅੰਤ ਦੇ ਸਮੇਂ ਕੀ ਕਰਦੀ ਹੈ ਤੇ ਮਨੁੱਖ ਨੂੰ ਜਦੋਂ ਮੌਤ ਦਾ ਵਕਤ ਕਰੀਬ ਆ ਜਾਂਦਾ, ਉਦੋਂ ਕੀ ਨਜ਼ਰ ਆਉਂਦਾ ਵਾ। ਬਹੁਤ ਵਧੀਆ, ਬਹੁਤ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ, ਫਿਰ ਕਰਨੇ ਇਸ ਤੇ ਗੱਲਬਾਤ।
ਕਬੀਰ ਕਹਿੰਦੇ ਨੇ, ਕਈ ਤੇ ਪਾਣੀ ਦੇ ਛਿੱਟਿਆਂ ਨਾਲ ਵੀ ਨਹੀਂ ਜਾਂਦੇ, ਸੋਟਾ ਸਿਰ ਤੇ ਮਾਰੋ ਤਾਂ ਜਾਗਦੇ। ਕਹੋ ਕਬੀਰ ਤਬੇ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ। ਮੌਤ ਦਾ ਸੋਟਾ ਜਦ ਸਿਰ ਤੇ ਆ ਕੇ ਲੱਗਦਾ ਹੈ, ਉਦੋਂ ਪਸ਼ਚਾਤਾਪ, ਇਹ ਤੇ ਸਭ ਕੁਝ ਗਿਆ ਜਿਹਦੀ ਖਾਤਰ ਮੈਂ ਜ਼ਿੰਦਗੀ ਬਤੀਤ ਕੀਤੀ।
ਹੂੰ। ਹਾਂ।
ਮੌਤ ਅੰਤਮ ਸਮੇਂ ਹਰ ਇੱਕ ਨੂੰ ਜਗਾਉਂਦੀ ਹੈ, ਪਾਪੀ ਨੂੰ ਵੀ ਜਗਾ ਦਿੰਦੀ ਹੈ, ਦੁਸ਼ਟ ਨੂੰ ਵੀ ਜਗਾ ਦਿੰਦੀ ਹੈ।
ਹੂੰ।
ਕਿਉਂ? ਮੌਤ ਇੱਕ ਹਾਦਸਾ ਹੈ, ਮੌਤ ਇੱਕ ਬਹੁਤ ਵੱਡੀ ਸਰਜਰੀ ਹੈ। ਸਰੀਰ ਦੇ ਚੋਂ ਸਾਰੇ ਪ੍ਰਾਣ ਕੱਢਣੇ, ਜੀਵਨ ਚੇਤਨਾ ਨੂੰ ਕੱਢ ਕੇ ਕਿਸੇ ਹੋਰ ਸਰੀਰ ਦੇ ਵਿੱਚ ਪਾਣਾ, ਇਹ ਪ੍ਰਕਿਰਤੀ ਬਹੁਤ ਵੱਡਾ ਆਪਰੇਸ਼ਨ ਕਰਦੀ ਹੈ, ਦੁਨੀਆ ਦਾ ਕੋਈ ਸਰਜਨ ਨਹੀਂ ਕਰ ਸਕਦਾ। ਇਹ ਬਹੁਤ ਵੱਡੀ ਸਰਜਰੀ ਹੈ, ਇਹ ਬਹੁਤ ਵੱਡਾ ਆਪਰੇਸ਼ਨ ਹੈ ਔਰ ਇਹ ਪ੍ਰਕਿਰਤੀ ਕਰਦੀ ਹੈ, ਪ੍ਰਭੂ ਦਾ ਬਣਾਇਆ ਹੋਇਆ ਨਿਯਮ ਕਰਦਾ ਹੈ। ਇੱਕ ਸਰੀਰ ਦੇ ਚੋਂ ਪ੍ਰਾਣ ਕੱਢਣਾ ਹੈ, ਸਾਰੇ ਹੀ ਸਰੀਰ ਦੇ ਚੋਂ, ਇਸ ਸਰੀਰ ਦੇ ਚੋਂ ਜੀਵ ਨੂੰ ਕੱਢਣਾ ਹੈ, ਦੂਸਰੇ ਸਰੀਰ ਦੇ ਚ ਪਾਣਾ ਹੈ। ਜੈਸੇ ਕੋਈ ਡਾਕਟਰ, ਸਾਇੰਟਿਸਟ ਕਿਸੇ ਸਰੀਰ ਦਾ ਇੱਕ ਅੰਗ ਕੱਢ ਕੇ ਦੂਸਰੇ ਦੇ ਸਰੀਰ ਦੇ ਚ ਪਾਉਂਦਾ ਹੈ, ਸਾਰੇ ਸਰੀਰ ਦੇ ਚੋਂ ਜੀਵਨ ਚੇਤਨਾ ਕੱਢ ਕੇ, ਪ੍ਰਾਣ ਕੱਢ ਕੇ ਦੂਜੇ ਸਰੀਰ ਦੇ ਚ ਪਾਣੇ ਨੇ। ਡਾਕਟਰ ਆਪਰੇਸ਼ਨ ਕਰਨ ਲੱਗਿਆਂ ਬੇਹੋਸ਼ ਕਰ ਦਿੰਦਾ ਹੈ, ਪ੍ਰਕਿਰਤੀ ਵੀ ਮਰਨ ਲੱਗਿਆਂ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ। ਨਹੀਂ ਤੇ ਉਹ ਦਰਦ ਅਸਹਿ ਹੈ, ਉਹ ਪੀੜਾ ਇਤਨੀ ਵੱਡੀ ਹੈ, ਮਨੁੱਖ ਨਹੀਂ ਸਹਿ ਸਕਦਾ।
ਹੂੰ।
ਸਾਰੇ ਸਰੀਰ ਚੋਂ ਪ੍ਰਾਣ ਕੱਢਣੇ ਨੇ, ਕਿਤਨੀ ਪੀੜਾ ਆਉਂਦੀ ਹੋਵੇ। ਉਸ ਪੀੜਾ ਦੇ ਚ ਮਨੁੱਖ ਤੜਪੇ ਨਾ, ਬਿਲਖੇ ਨਾ, ਪ੍ਰਕਿਰਤੀ ਉਸ ਨੂੰ ਬੇਹੋਸ਼ ਕਰ ਦਿੰਦੀ ਹੈ। ਇਹ ਪ੍ਰਭੂ ਦਾ ਨਿਯਮ ਹੀ ਉਸ ਨੂੰ ਬੇਹੋਸ਼ ਕਰ ਦਿੰਦਾ ਹੈ। ਕਲੋਰੋਫਾਰਮ ਸੁੰਘਾਉਣ ਦੀ ਲੋੜ ਨਹੀਂ ਹੈ, ਕੋਈ ਸੁੰਨ ਕਰਨ ਦਾ ਟੀਕਾ ਲਾਉਣ ਦੀ ਲੋੜ ਨਹੀਂ, ਪ੍ਰਕਿਰਤੀ ਸੁੰਨ ਕਰ ਦਿੰਦੀ ਹੈ। ਲੇਕਿਨ ਜੈਸੇ ਸੁੰਨ ਹੋਣ ਲੱਗਦਾ ਹੈ ਤੇ ਮਹਿਸੂਸ ਹੋਣ ਲੱਗਦਾ ਹੈ ਮੌਤ, ਸਰੀਰ ਜਾ ਰਿਹਾ ਹੈ, ਉਦੋਂ ਥੋੜੀ ਜਿਹਾ ਜਾਗਰਤੀ ਪੈਦਾ ਹੁੰਦੀ ਹੈ, ਜੀਵਨ ਤੇ ਅਜਾਈਂ ਚਲਾ ਗਿਆ, ਖਾਲੀ ਜਾ ਰਿਹਾ, ਪਸ਼ਚਾਤਾਪ ਪੈਦਾ ਹੁੰਦਾ ਹੈ।
ਹੂੰ।
ਪਰ ਉਹ ਜੋ ਪਸ਼ਚਾਤਾਪ ਪੈਦਾ ਹੁੰਦਾ ਹੈ, ਉਸ ਤੋਂ ਕੁਝ ਸਵਾਰ ਸਕੇ, ਬਣਾ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਕੋਈ ਨਹੀਂ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੂੰ ਜੀਵਦਿਆਂ ਜੀ ਮੌਤ ਕਬੂਲ ਕਰ ਲੈ। ਜੈਸੇ ਤੂੰ ਜੀਵਦਿਆਂ ਜੀ ਮੌਤ ਕਬੂਲ ਕਰੇਗਾ, ਮੌਤ ਨੇ ਤੈਨੂੰ ਜਗਾ ਦੇਣਾ। ਸੈਂਕੜੇ ਦਫਾ ਜਪਜੀ ਸਾਹਿਬ ਦੇ ਤੂੰ ਪਾਠ ਕੀਤੇ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਕੀਰਤਨ ਤੂੰ ਸੁਣਿਆ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਤੂੰ ਪਾਠ ਕੀਤਾ ਮੌਤ ਨੂੰ ਭੁਲਾ ਕੇ, ਮੈਂ ਕਿਹੜਾ ਮਰਨਾ ਹੈ, ਜਗਤ ਮਰੇਗਾ, ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ। ਸੋਟਾ ਜਗਾਂਦਾ ਹੈ, ਮੌਤ ਦਾ ਸੋਟਾ ਜਗਾਂਦਾ ਹੈ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੇ ਲਾਗੇ। ਸਿਰ ਵਿੱਚ ਆ ਕੇ ਡੰਡਾ ਲੱਗਿਆ ਮੌਤ ਦਾ, ਜਾਗਿਆ, ਪਰ ਹੁਣ ਜਾਗਣ ਤੋਂ ਕੁਝ ਸਫਲਤਾ ਹਾਸਲ ਕਰੇ, ਕੁਝ ਕਰ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਨਹੀਂ ਰਿਹਾ। ਜੀਵਦਿਆਂ ਜੀ ਉਹੀ ਮੌਤ ਜੋ ਅੰਤਿਮ ਸਮੇਂ ਆਉਂਦੀ ਹੈ, ਕਬੂਲ ਕਰ ਲਵੇ, ਜ਼ਿੰਦਗੀ ਬਦਲ ਜਾਏਗੀ, ਜਾਗ ਜਾਏਗੀ।
ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਆ ਕਿ ਇਨਸਾਨ ਸਾਰੀ ਉਮਰ ਇਸ ਚੀਜ਼ ਤੋਂ ਗਾਫਲ ਹੋਇਆ ਰਹਿੰਦਾ ਕਿ ਉਹਨੇ ਇੱਕ ਨਾ ਇੱਕ ਦਿਨ ਮਰਨਾ ਵਾ। ਇਸ ਚੀਜ਼ ਨੂੰ ਜਿੱਲੇ ਇਨਸਾਨ ਭੁੱਲ ਜਾਂਦਾ ਵਾ ਤੇ ਫੇਰ ਹੀ ਉਹ ਜਿਹੜੇ ਦੂਸਰੇ ਮਨੁੱਖ ਜਾਂ ਇਨਸਾਨ ਹੈ, ਦੁਨੀਆ ਵਾਲੇ ਦੂਸਰੇ ਜਿਹੜੇ ਲੋਕ ਹੈ, ਉਹਨਾਂ ਉੱਤੇ ਉਹ ਜ਼ਿਆਦਤੀਆਂ ਕਰਦਾ, ਜ਼ੁਲਮ ਕਰਦਾ ਵਾ, ਦੂਸਰਿਆਂ ਦਾ ਹੱਕ ਖਾਂਦਾ ਵਾ, ਗਲਤ ਗੱਲ ਕਰਦਾ ਵਾ, ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਦਾ ਵਾ। ਤੇ ਜਦੋਂ ਇਸ ਤਰ੍ਹਾਂ ਕਰਦਾ ਵਾ ਤੇ ਫਿਰ ਜਦੋਂ ਆਖਰੀ ਵੇਲਾ ਆਉਂਦਾ, ਜਦੋਂ ਮੌਤ ਦਾ ਵੇਲਾ ਆਉਂਦਾ, ਫਿਰ ਉਹਨੂੰ ਬਹੁਤ ਹੀ ਦਰਦਨਾਕ ਮੌਤ ਮਿਲਦੀ ਹੈ। ਕਿਉਂਕਿ ਮੌਤ ਜਿਹਨੇ ਚੰਗੇ ਕੰਮ ਕੀਤੇ ਹੋਣਗੇ ਉਹਨੂੰ ਚੰਗੀ ਆਉਣੀ ਹੈ। ਉਹਦੀ ਮੌਤ, ਉਹਦੀ ਜਿਹੜੀ ਰੂਹ ਹੈ ਬੜੇ ਆਰਾਮ ਨਾਲ ਨਿਕਲੇਗੀ ਉਹਦੇ ਜਿਸਮ ਚੋਂ। ਤੇ ਜਿਸ ਇਨਸਾਨ ਜਾਂ ਮਨੁੱਖ ਨੇ ਦੂਸਰਿਆਂ ਨੂੰ ਦੁੱਖ ਤਕਲੀਫ ਦਿੱਤੀ ਹੈ, ਉਹ ਇਹ ਕਦੀ ਵੀ ਨਾ ਸੋਚੇ ਕਿ ਉਹਨੂੰ ਆਖਰੀ ਵੇਲੇ ਬੜਾ ਹੀ ਸਕੂਨ ਮਿਲੇਗਾ, ਸਕੂਨ ਦੀ ਮੌਤ ਮਿਲ ਜਾਏਗੀ। ਇੰਝ ਨਹੀਂ ਹੋ ਸਕਦਾ। ਉਹਨੂੰ ਦਰਦਨਾਕ ਮੌਤ ਮਿਲੇਗੀ, ਇਬਰਤਨਾਕ ਮੌਤ, ਤੇ ਯਾਨੀ ਕਿ ਸਾਰੀ ਦੁਨੀਆ ਦੇਖੇਗੀ ਤੇ ਕਹੇਗੀ, ਯਾਰ ਇਸ ਬੰਦੇ ਨੇ ਕੀ ਐਡਾ ਮਾੜਾ ਕੰਮ ਕੀਤਾ। ਫਿਰ ਲੋਕਾਂ ਨੂੰ ਯਾਦ ਆਏਗਾ ਜਿਹੜੇ ਉਹ ਕੰਮ ਮਾੜੇ ਕਰਦਾ ਰਿਹਾ, ਤੇ ਉਹਨੂੰ ਵੀ ਉਸ ਚੀਜ਼ ਦਾ ਪਤਾ ਹੋਏਗਾ ਉਸ ਵੇਲੇ ਕਿ ਮੈਂ ਦੁਨੀਆ ਉਸ ਵੇਲੇ ਜਦੋਂ ਮੇਰੇ ਕੋਲ ਪਾਵਰ ਸੀ, ਪ- ਪੈਸਾ ਸੀ, ਤੇ ਕਿੰਨੀਆਂ ਜ਼ਿਆਦਤੀਆਂ ਕਰਦਾ ਸੀ ਦੂਸਰਿਆਂ ਦੇ ਨਾਲ, ਤੇ ਅੱਜ ਉਹਨੂੰ ਉਹਦੀ ਸਜ਼ਾ ਮਿਲਦੀ ਪਈ ਹੈ। ਇਸ ਕਰਕੇ ਵੀਰੋ, ਕਦੇ ਵੀ ਆਪਣੇ ਜ਼ਿੰਦਗੀ ਦੇ ਵਿੱਚ ਦੂਸਰਿਆਂ ਦੇ ਨਾਲ ਧੱਕਾ ਨਾ ਕਰੋ।
ਇਹ ਜਿਹੜੀ ਪਾਵਰ, ਇਹ ਦੌਲਤ, ਇਹ ਸਭ ਕੁਝ ਫਨਾ ਹੋ ਜਾਣ ਵਾਲੀ ਹੈ। ਇਹਨੇ ਤੁਹਾਡਾ ਸਾਥ ਨਹੀਂ ਦੇਣਾ, ਤੁਹਾਡਾ ਸਾਥ ਤੁਹਾਡੇ ਚੰਗੇ ਕਰਮਾਂ ਨੇ ਦੇਣਾ। ਤੇ ਜੇ ਤੁਸੀਂ ਚੰਗੇ ਕਰਮ ਕਰੋਗੇ ਤੇ ਇਸ ਜਹਾਨ 'ਚ ਵੀ ਸਕੂਨ ਹੈ ਤੇ ਅਗਲੇ ਜਹਾਨ 'ਚ ਵੀ ਸਕੂਨ ਹੈ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।